ਟਾਟਾ ਸੂਮੋ ਤੋਂ ਰੂਬੀਕੌਨ ਤੇ ਪਹੁੰਚ ਗਏ। ਜਹਾਜ਼ ਚੜ੍ਹਨਾ ਤੁਸੀਂ ਕਿਉਂ ਨਹੀਂ ਪਸੰਦ ਕਰਿਆ? ਤੁਸੀਂ ਵੀ ਕੈਨੇਡਾ ਜਾ ਕੇ ਕੰਮ ਕਰਨਾ ਕਿਉਂ ਨਹੀਂ ਪਸੰਦ ਕਰਿਆ?
ਪਰਮਾਤਮਾ ਮਿਹਨਤ ਉਰੇ ਕਰੋਗੇ ਤਾਂ ਪਰਮਾਤਮਾ ਤੁਹਾਡਾ ਸਾਥ ਦੇਵੇਗਾ। ਮਿਹਨਤ ਕਿਤੇ ਵੀ ਕਰ ਲਓ, ਬਾਹਰ ਜਾ ਕੇ ਵੀ ਆਪਾਂ 24-24 ਘੰਟੇ ਕੰਮ ਕਰਦੇ ਹਾਂ, ਸ਼ਿਫਟਾਂ ਲਾਉਂਦੇ ਹਾਂ। ਮੈਨੂੰ ਲੱਗਦਾ ਬਾਹਰ ਨਾਲੋਂ ਜੇ ਬੰਦਾ ਅੱਧਾ ਕੰਮ ਉਰੇ ਕਰ ਲਵੇ ਉਨੀ ਡੈਡੀਕੇਸ਼ਨ ਦੇ ਨਾਲ, ਤਾਂ ਉਹ ਜ਼ਿਆਦਾ ਵਧੀਆ ਰਹੇਗਾ। ਤੇ ਜੇ ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਹੁੰਦੀ ਤਾਂ ਇੰਨੀਆਂ ਗੱਡੀਆਂ ਕਿੱਥੇ ਤੋਂ ਹੁੰਦੀਆਂ? ਮਿਹਨਤ ਕਰਾਂਗੇ ਤਾਂ ਸਭ ਕੁਝ ਮਿਲਦਾ, ਉਰੇ ਸਭ ਕੁਝ ਹੈ। ਬੜੇ ਤੋਂ ਬੜੇ ਕਿਸੇ ਰਾਹੀਸਜਾਦੇ ਪਾ ਨਹੀਂ ਹੋਣੀਆਂ ਉਹ ਗੱਡੀਆਂ ਅਸੀਂ ਰੈਂਟ ਤੇ ਸਸਤੇ ਰੇਟਾਂ ਤੇ ਦੇ ਦਿੰਦੇ ਹਾਂ। ਉਹ ਥੋੜ੍ਹੀਆਂ ਜਿਹੀਆਂ ਔਕੜਾਂ ਨੇ, ਮਤਲਬ ਆਉਂਦੀਆਂ ਨੇ ਹਰ ਇੱਕ ਕੰਮ ਦੇ ਵਿੱਚ। ਲਾਈਕ ਅਸੀਂ ਕਮਰਸ਼ੀਅਲ ਕੰਮ ਕਰਦੇ ਹਾਂ, ਲੋਕ ਪ੍ਰਾਈਵੇਟ ਗੱਡੀਆਂ ਨਾਲ ਕੰਮ ਕਰੀ ਜਾਂਦੇ ਆ। ਇਹ ਸਰਕਾਰਾਂ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ। ਸੰਤੁਸ਼ਟੀ ਬਹੁਤ ਹੈ, ਸ਼ਾਮ ਨੂੰ ਦੋ ਪਲ ਦੀ ਰੋਟੀ ਐਨ ਸਕੂਨ ਨਾਲ ਖਾਈਦੀ ਹੈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਅਗਰ ਜ਼ਿੰਦਗੀ ਦੇ ਵਿੱਚ ਕੁਝ ਕਰ ਗੁਜ਼ਰਨ ਦੀ ਤਮੰਨਾ ਹੋਵੇ ਤਾਂ ਕੋਈ ਵੀ ਮੁਸੀਬਤ, ਕੋਈ ਵੀ ਮੁਸ਼ਕਿਲ ਤੁਹਾਡਾ ਰਸਤਾ ਨਹੀਂ ਰੋਕ ਸਕਦੀ। ਅਗਰ ਸੁਪਨੇ ਵੇਖੇ ਹੋਣ ਤਾਂ ਉਹਨਾਂ ਨੂੰ ਸਾਕਾਰ ਕਰਨ ਦੇ ਲਈ ਤੁਹਾਨੂੰ ਸਖਤ ਮਿਹਨਤ ਦੀ ਜ਼ਰੂਰਤ ਹੁੰਦੀ ਆ, ਤਾਂ ਤੁਸੀਂ ਮੰਜ਼ਿਲ ਤੱਕ ਜ਼ਰੂਰ ਪਹੁੰਚੋਗੇ। ਇਸ ਤਰ੍ਹਾਂ ਦੇ ਇੱਕ ਨੌਜਵਾਨ ਨਾਲ ਮਿਲਾਉਂਦੇ ਆ, ਪਰ ਸਭ ਤੋਂ ਪਹਿਲਾਂ ਕੁਲਦੀਪ ਬਰਾੜ ਸਾਡੇ ਨਾਲ ਮੌਜੂਦ ਨੇ। ਇੱਕ ਪਿੰਡ ਤੋਂ ਉੱਠ ਕੇ ਚੰਡੀਗੜ੍ਹ ਪਹੁੰਚੇ ਤਾਂ ਉੱਥੇ ਨਾਂ ਰੋਸ਼ਨ ਕੀਤਾ, ਤਾਂ ਝੰਡੇ ਗੱਡੇ ਨੇ। ਟਾਟਾ ਸੂਮੋ ਤੋਂ ਰੂਬੀਕੌਨ ਤੱਕ ਦਾ ਸਫ਼ਰ ਤੈਅ ਕਰਿਆ। ਇਹ ਕਿਵੇਂ? ਅੱਜ ਕੱਲ੍ਹ ਸਾਡੀ ਨੌਜਵਾਨੀ ਹੈ ਜਿਹੜੀ, ਉਹ ਜਹਾਜ਼ ਚੜ੍ਹ ਕੇ ਬਾਹਰ ਜਾਣਾ ਜ਼ਰੂਰ ਪਸੰਦ ਕਰਦੀ ਆ, ਪਰ ਇੱਥੇ ਰਹਿ ਕੇ ਕੰਮ ਕਰਨਾ ਇਸ ਵੇਲੇ ਦੁਰਭਰ ਹੋਇਆ। ਕੁਲਦੀਪ ਨਾਲ ਗੱਲ ਕਰਦਾ। ਬਰਾੜ ਸਾਹਿਬ, ਪਹਿਲਾਂ ਤਾਂ ਡੇਲੀ ਪੋਸਟ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਹਾਂਜੀ।
ਬਰਾੜ ਸਾਹਿਬ, ਗੱਲਾਂ ਬਹੁਤ ਕਰਾਂਗੇ, ਪਰ ਤੁਸੀਂ ਟਾਟਾ ਸੂਮੋ ਤੋਂ ਰੂਬੀਕੌਨ ਤੇ ਪਹੁੰਚ ਗਏ।
ਹਾਂਜੀ।
ਜਹਾਜ਼ ਚੜ੍ਹਨਾ ਤੁਸੀਂ ਕਿਉਂ ਨਹੀਂ ਪਸੰਦ ਕਰਿਆ? ਤੁਸੀਂ ਵੀ ਕੈਨੇਡਾ ਜਾ ਕੇ ਕੰਮ ਕਰਨਾ ਕਿਉਂ ਨਹੀਂ ਪਸੰਦ ਕਰਿਆ?
ਗਗਨ ਜੀ, ਗੱਲ ਇੱਦਾਂ ਵੀ ਜਹਾਜ਼ ਚੜ੍ਹਨਾ, ਇਹ ਵੀ ਪਿੰਡ ਤੋਂ ਚੰਡੀਗੜ੍ਹ ਆ ਕੇ ਵੀ ਤਾਂ ਇੱਕ ਤਰ੍ਹਾਂ ਦਾ ਜਹਾਜ਼ ਚੜ੍ਹਨਾ ਹੀ ਹੈ। ਉਰੇ ਆ ਕੇ ਵੀ ਅਸੀਂ ਮਿਹਨਤ ਕੀਤੀ, ਪਹਿਲਾਂ ਸੁਮੋ ਖੁਦ ਚਲਾਉਂਦੇ ਰਹੇ, ਪਰਮਾਤਮਾ ਨੇ ਬਾਂਹ ਫੜੀ, ਫਿਰ ਚੰਡੀਗੜ੍ਹ ਆ ਗਏ, ਫਿਰ ਚੰਡੀਗੜ੍ਹ ਆ ਕੇ ਟੈਕਸੀ ਦਾ ਕੰਮ ਸਟਾਰਟ ਕੀਤਾ ਅਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਰੂਬੀਕੌਨਾਂ ਸਾਰੀਆਂ ਗੱਡੀਆਂ ਨੇ।
ਹੂੰ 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 ਹੂੰ
ਪਰਮਾਤਮਾ ਮਿਹਨਤ ਉਰੇ ਕਰੋਗੇ ਤਾਂ ਪਰਮਾਤਮਾ ਤੁਹਾਡਾ ਸਾਥ ਦੇਵੇਗਾ। ਮਿਹਨਤ ਕਿਤੇ ਵੀ ਕਰ ਲਓ, ਬਾਹਰ ਜਾ ਕੇ ਵੀ ਆਪਾਂ 24-24 ਘੰਟੇ ਕੰਮ ਕਰਦੇ ਹਾਂ, ਸ਼ਿਫਟਾਂ ਲਾਉਂਦੇ ਹਾਂ।
ਹਾਂ
ਮੈਨੂੰ ਲੱਗਦਾ ਬਾਹਰ ਨਾਲੋਂ ਜੇ ਬੰਦਾ ਅੱਧਾ ਕੰਮ ਉਰੇ ਕਰ ਲਵੇ ਉਨੀ ਡੈਡੀਕੇਸ਼ਨ ਦੇ ਨਾਲ, ਤਾਂ ਉਹ ਜ਼ਿਆਦਾ ਵਧੀਆ ਰਹੇਗਾ।
ਹੂੰ। ਅੱਛਾ, ਤੁਸੀਂ ਕਿਹਾ ਕਿ ਚੰਡੀਗੜ੍ਹ ਆਉਣਾ ਵੀ ਕੈਨੇਡਾ ਦੇ ਬਰਾਬਰ ਹੈ, ਇਹ ਕਿਉਂ?
ਐਕਚੁਅਲ 'ਚ ਹੁਣ ਪਿੰਡ ਉਰੇ ਤੋਂ 20 ਤੋਂ 25 ਕਿਲੋਮੀਟਰ ਹੈ, ਵੀਕਐਂਡ 'ਤੇ ਹੀ ਘਰ ਜਾ ਹੁੰਦਾ, ਕਿੱਥੇ ਜਾ ਹੁੰਦਾ ਘਰ, ਕੰਮਾਂ ਕਾਰਾਂ 'ਚ ਵੀ ਬਾਹਰ-ਬਾਹਰ ਗਈ ਆ।
ਇੱਥੇ ਵੀਜ਼ਾ ਲੈ ਕੇ ਆਉਣ ਵਾਲਾ ਹੀ ਕੰਮ ਹੈ।
ਵੀਜ਼ੇ ਵਾਲਾ ਹੀ ਹੈ, ਵਾਪਸ ਮੁੜ ਹੀ ਨਹੀਂ ਹੋ ਰਿਹਾ।
ਹੂੰ
ਹੁਣ ਬਾਹਰ ਜਾਂਦੇ ਹਾਂ, ਪਰ ਘੱਟੋ ਘੱਟ ਉਰੇ ਤਾਂ ਇਹ ਤਾਂ ਹੈ ਵੀ ਮੇਰੇ ਮਦਰ ਫਾਦਰ ਨੇ, ਮੈਂ ਨਾਲ ਰੱਖੇ ਵੇ ਨੇ। ਕਦੇ ਸ਼ਨੀਵਾਰ ਐਤਵਾਰ ਪਿੰਡ ਚਲੇ ਜਾਈਦਾ, ਬੱਚਿਆਂ ਨੂੰ ਪਿੰਡ ਨਾਲ ਜੋੜ ਕੇ ਰੱਖੀਦਾ, ਪਿੰਡ ਜਾ ਆਉਂਦੇ ਹਾਂ।
ਹੂੰ।
ਪਰ ਜੇ ਕਿਤੇ ਬਾਹਰ ਹੋਈਏ ਤਾਂ ਫਿਰ ਬਾਹਰੋਂ ਤਾਂ ਬੰਦਾ ਮਰੇ 'ਤੇ ਵੀ ਨਹੀਂ ਪਹੁੰਚਦੇ, ਤੁਹਾਨੂੰ ਪਤਾ ਹੀ ਹੈ ਕਿੰਨਾ ਪਿੱਛੇ।
ਦਿਲ ਨਹੀਂ ਕਰਿਆ ਕਿ ਬਾਹਰ ਚਲੇ ਜਾਈਏ? ਇੱਥੇ ਕਹਿੰਦੇ, ਇੱਥੇ ਗੱਲ ਆ, ਕਹਿੰਦੇ ਇੱਥੇ ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਹੈ।
ਨਹੀਂ ਜੀ, ਜੇ ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਹੁੰਦੀ ਤਾਂ ਸੁਮੋ ਤੇ ਲੈ ਕੇ ਇੰਡੀਕਾ ਪਰ ਆ ਜਾਂਦੇ ਨਾ। ਉਹਨਾਂ ਦੇਖੋ ਰੂਬੀਕੌਨ ਖੜੀ ਹੈ, ਇਹ ਕਾਰਨੀਵਲ, ਕਿੰਨੀਆਂ ਗੱਡੀਆਂ ਖੜੀਆਂ ਨੇ, ਤੁਸੀਂ ਕੈਮਰੇ 'ਚ ਦਿਖਾਉਂਗੇ ਹੀ।
ਹਾਂ ਹਾਂ, ਹੋਰ ਬਹੁਤ। ਹਾਂ ਹਾਂ,
ਤੇ ਜੇ ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਹੁੰਦੀ ਤਾਂ ਇੰਨੀਆਂ ਗੱਡੀਆਂ ਕਿੱਥੇ ਤੋਂ ਹੁੰਦੀਆਂ? ਮਿਹਨਤ ਕਰਾਂਗੇ ਤਾਂ ਸਭ ਕੁਝ ਮਿਲਦਾ, ਉਰੇ ਸਭ ਕੁਝ ਹੈ।
ਸਫ਼ਰ ਕਹਿੰਦੇ ਜਦੋਂ ਬੰਦਾ ਮੰਜ਼ਿਲ ਤੇ ਪਹੁੰਚ ਕੇ ਝੰਡਾ ਲਹਿਰਾਉਂਦਾ ਹੈ ਤਾਂ ਉਸਦੀ ਕਾਮਯਾਬੀ ਦਾ ਹਿੱਸੇਦਾਰ ਬਹੁਤ ਲੋਕ ਹੁੰਦੇ ਨੇ, ਬਹੁਤ ਲੋਕ ਸਕਸੈਸ ਨੂੰ ਸੈਲੀਬ੍ਰੇਟ ਕਰਨ ਪਹੁੰਚ ਜਾਂਦੇ ਨੇ, ਪਰ ਰਸਤੇ ਦੇ ਵਿੱਚ ਮੁਸ਼ਕਿਲਾਂ ਔਕੜਾਂ ਕਿੰਨੀਆਂ ਆਈਆਂ, ਕੋਈ ਚੀਜ਼, ਕੋਈ ਸਰਕਮਸਟੈਂਸਸ, ਕੋਈ ਹਾਲਾਤ ਉਹ ਯਾਦ ਨੇ ਜਦੋਂ ਘਰ ਬੈਠ ਕੇ ਕਈ ਵਾਰ ਅੱਖਾਂ 'ਚੋਂ ਹੰਝੂ ਨਿਕਲ ਆਉਂਦੇ ਨੇ ਉਹ ਦਿਨ ਯਾਦ ਕਰਕੇ?
ਹਾਂ, ਜਦੋਂ ਸਟਾਰਟਿੰਗ 'ਚ ਕੰਮ ਸ਼ੁਰੂ ਕਰਿਆ ਸੀ ਉਦੋਂ ਬੜੀਆਂ ਪ੍ਰੋਬਲਮਾਂ ਸੀ। ਮੇਰੇ ਯਾਦ ਹੈ ਦਾਦੀ ਜੀ ਦੀ ਉਸ ਟਾਈਮ ਬਾਦਲ ਸਾਹਿਬ ਦੇ ਟਾਈਮ ਪੈਨਸ਼ਨ ਆਉਂਦੀ ਹੁੰਦੀ ਸੀ, ਉਹ ਕਈ ਵਾਰ ਕੰਮ ਹੁੰਦਾ ਨਹੀਂ ਸੀ, ਮਤਲਬ ਅਸੀਂ ਮੋਰਿੰਡੇ ਅੱਡੇ ਜਾ ਕੇ ਖੜ੍ਹਦੇ ਹੁੰਦੇ ਸੀ ਗੱਡੀ ਲੈ ਕੇ ਸ਼ਾਮ ਤੱਕ, ਕੋਈ ਕਲਾਇੰਟ ਆਉਣਾ ਨਾ ਜਾਂ ਕੁਛ ਕੰਮ ਹੋਣਾ ਨਾ।
ਹੂੰ ਹਾਂ ਹਾਂ, ਇੱਧਰ ਆ ਜਾਓ। ਹਾਂ ਹਾਂ
ਮੈਂ ਕਈ ਵਾਰ ਉਹਨਾਂ ਦੀ ਪੈਨਸ਼ਨ ਹੁੰਦੀ ਸੀ, ਮੈਨੂੰ ਲੱਗਦਾ 400-500 ਰੁਪਏ, ਉਹ ਲੈ ਕੇ ਅਸੀਂ ਤੇਲ ਪਵਾ ਕੇ ਅੱਡੇ ਜਾ ਕੇ ਖੜ੍ਹ ਜਾਂਦੇ ਤੇ ਰਾਤ ਨੂੰ ਵਾਪਸ ਆ ਜਾਂਦੇ। ਤੇ ਮਤਲਬ ਇਹ ਫਿਕਰ, ਚਾਹ ਤਾਂ ਪੀਂਦੇ ਨਹੀਂ ਸੀ ਸਾਰਾ ਦਿਨ, ਘਰ ਤੇ ਰੋਟੀ ਲੈ ਜਾਣੀ ਬਸ, ਉਹ ਖਾ ਲਈ ਤਾਂ ਠੀਕ ਹੈ, ਵਾਪਸ ਆ ਜਾਣੇ।
ਹਾਂ ਹਾਂ,
ਪਰ ਚਲੋ ਉਹ ਸਫ਼ਰ ਦੇਖਿਆ, ਉਹ ਮਾੜੇ ਦਿਨ ਦੇਖੇ, ਸਟਰਗਲ ਕਰਦੇ ਰਹੇ ਤਾਂ ਅੱਜ ਪਰਮਾਤਮਾ ਦੀ ਕਿਰਪਾ ਨਾਲ ਕਿਤੇ ਪਹੁੰਚ ਗਏ ਹਾਂ।
ਉਹ ਮੁਕਾਮ, ਉਹ ਦਿਨ ਯਾਦ ਆਉਂਦੇ ਨੇ?
ਹਾਂ, ਉਹ ਦਿਨ ਬੜੇ ਯਾਦ ਆਉਂਦੇ। ਹੁਣ ਜਦੋਂ ਪਿੱਛੇ ਮੁੜ ਕੇ ਦੇਖੀਦਾ ਏ ਤਾਂ ਕਾਫੀ ਆਪਣੇ ਆਪ 'ਚ ਲੱਗਦਾ ਵੀ ਹਾਂ ਚਲੋ ਬਾਹਰ ਜਾਣ ਵਾਲਿਆਂ ਨਾਲੋਂ ਤਾਂ ਵਧੀਆ ਇੱਥੇ ਕੰਮ ਕਰ ਰਹੇ ਹਾਂ।
ਅੱਛਾ, ਜਦੋਂ ਮਦਰ ਫਾਦਰ ਨੂੰ ਰੂਬੀਕੌਨ 'ਚ ਬਿਠਾਉਂਦੇ ਹੋ ਜਾਂ ਮਦਰ ਫਾਦਰ ਦੇ ਨਾਲ ਬੈਠ ਕੇ ਗੱਲ ਕਰਦੇ ਹੋ, ਇੱਕ ਸਧਾਰਨ ਪਰਿਵਾਰ ਨੂੰ ਤੁਸੀਂ ਬਿਲੋਂਗ ਕਰਦੇ ਹੋ, ਤਾਂ ਕੁਝ ਸੰਤੁਸ਼ਟੀ ਮਹਿਸੂਸ ਹੁੰਦੀ ਹੈ, ਕੁਝ ਦਿਲ ਨੂੰ ਸਕੂਨ ਮਿਲਦਾ ਕਿ ਮੈਂ ਆਪਣੇ ਫਾਦਰ ਲਈ ਜਾਂ ਆਪਣੇ ਪਰਿਵਾਰ ਲਈ ਜਾਂ ਆਪਣੇ ਪਿੰਡ ਲਈ ਕੁਝ ਅਚੀਵ ਕਰ ਲਿਆ?
ਐਕਚੁਅਲ 'ਚ ਗਗਨ ਜੀ ਗੱਲ ਇੱਦਾਂ ਏ ਵੀ ਜਦੋਂ ਮਦਰ ਫਾਦਰ ਨੂੰ ਹੁਣ ਪਤਾ, ਉਹਨਾਂ ਨੂੰ ਇਹ ਗੱਡੀਆਂ ਦੇ ਨਾਮ ਵੀ ਨਹੀਂ ਪਤਾ।
ਹਾਂ
ਵੀ ਹੁਣ ਉਹਨਾਂ ਨੂੰ ਦੱਸੀਦਾ ਵੀ ਰੂਬੀਕੌਨ, ਉਹਨਾਂ ਖਾਤਰ ਤਾਂ ਚਲੋ ਇਹ ਗੱਡੀਆਂ ਹੈ, ਬਸ ਥੋੜ੍ਹਾ ਜਿਹਾ ਉਹਨਾਂ ਨੂੰ ਜ਼ਿਆਦਾ ਨੌਲੇਜ ਤਾਂ ਨਹੀਂ, ਪਰ ਚਲੋ ਆਪ ਨੂੰ ਸੰਤੁਸ਼ਟੀ ਹੈ ਵੀ ਗੱਡੀ ਦੇ ਵਿੱਚ ਉਹਨਾਂ ਨੂੰ ਬਿਠਾਈ ਦਾ ਏ, ਘੁਮਾਈ ਦਾ ਏ, ਘੱਟੋ ਘੱਟ ਜਦੋਂ ਦਿਲ ਕਰਦਾ ਘਰ ਜਾਏ ਆਈਦਾ, ਬੱਚਿਆਂ ਦੇ ਕੋਲ ਰਹਿ ਲਈਦਾ ਅਤੇ ਬੱਚਿਆਂ ਨੂੰ ਵੀ ਘੁਮਾਈ ਦਾ।
ਹੂੰ ਹੂੰ।
ਪਰ ਉਰੇ ਆ ਕੇ ਹੁਣ ਮਿਹਨਤ ਕੀਤੀ ਤਾਂ ਫਲ ਪਰਮਾਤਮਾ ਨੇ ਦਿੱਤਾ।
ਅੱਛਾ, ਜਦੋਂ ਪਹਿਲਾਂ ਇਹ ਤੁਸੀਂ ਜਦੋਂ ਚੰਡੀਗੜ੍ਹ ਪਹੁੰਚੇ ਤਾਂ ਜਦੋਂ ਪਹਿਲੀ ਕੋਈ ਲਗਜ਼ਰੀ ਗੱਡੀ ਲਈ ਤਾਂ ਕਿਸ ਤਰ੍ਹਾਂ ਦੀ ਫੀਲਿੰਗ ਆਈ ਤੁਹਾਨੂੰ?
ਅਸੀਂ ਮਹਿੰਗੀ ਤਾਂ ਗੱਡੀ ਅਸੀਂ ਪਹਿਲੀ ਵਾਰ ਲਿੱਤੀ ਸੀ, ਜਿਹੜੀ ਵੀ ਮਰਸੀਡੀਜ਼ ਲਿੱਤੀ ਸੀ ਗੱਡੀ, ਉਹ ਗੱਡੀ ਅਸੀਂ ਡਿਲੀਵਰੀ ਤਾਂ ਲੈ ਲਈ।
ਡਰ ਨਹੀਂ ਲੱਗਿਆ ਕਿ ਮਹਿੰਗੀਆਂ ਬਹੁਤ ਨੇ? ਹਾਂ
ਡਿਲੀਵਰੀ ਲਿੱਤੀ ਤੋਂ ਬਾਅਦ ਮਤਲਬ ਇੰਨਾ ਜ਼ਿਆਦਾ ਅੰਦਰ ਤੇ ਡਰ ਜਿਹਾ ਹੋ ਗਿਆ ਵੀ ਯਾਰ ਕਿਸ਼ਤ ਕਿੱਦਾਂ ਦੇਵਾਂਗੇ, ਕਿਵੇਂ ਕਰਾਂਗੇ।
ਹਾਂ ਹੂੰ
ਪਰ ਹੌਲੀ ਹੌਲੀ ਫਿਰ ਰਸਤੇ ਬਣਦੇ ਗਏ ਅਤੇ ਸਟੈਪ ਟੂ ਸਟੈਪ ਅੱਗੇ ਜਾਂਦੇ ਰਹੇ। ਸਟਾਰਟਿੰਗ 'ਚ ਪ੍ਰੋਬਲਮਾਂ ਤਾਂ ਤੁਹਾਨੂੰ ਪਤਾ ਹੀ ਹੈ, ਲਗਜ਼ਰੀ ਸੈਗਮੈਂਟ 'ਚ ਜਦੋਂ ਆਏ ਬੜੀਆਂ ਆਈਆਂ, ਲੱਤਾਂ ਖਿੱਚਣੇ ਵਾਲੇ ਬਹੁਤ ਸੀ, ਸਾਰੇ ਕਹਿੰਦੇ ਸੀ ਯਾਰ ਇਹ ਤਾਂ ਹੁਣ ਸੁਸਾਈਡ ਕਰਨਗੇ, ਆਹ ਗੱਡੀ ਲੈ ਲਈ, ਇਹ ਲੈ ਲਈ। ਪਰ ਚਲੋ ਮੇਰੇ ਪਰਿਵਾਰ ਨੇ, ਮੇਰੇ ਦੋਸਤਾਂ ਨੇ ਵਧੀਆ ਸਾਥ ਦਿੱਤਾ ਤਾਂ ਅੱਜ ਆਪਾਂ ਇੱਥੇ ਪਹੁੰਚ ਗਏ ਹਾਂ।
ਅੱਛਾ, ਖੁਦ ਕਿੰਨੀ ਦੇਰ ਡਰਾਈਵ ਕਰਿਆ ਤੁਸੀਂ?
ਅੰਦਾਜ਼ਨ ਮੈਂ 7-8 ਸਾਲ ਗੱਡੀ ਚਲਾਈ ਹੈ।
ਆਪ ਚਲਾਈ ਹੈ?
ਖੁਦ ਮੈਂ 2011-12 ਤੱਕ ਖੁਦ ਗੱਡੀ ਚਲਾਉਂਦਾ ਰਿਹਾ। ਉਦੋਂ ਦਾ ਗੱਡੀ ਚਲਾਉਂਦੇ ਸਮਝ ਲੱਗ ਗਿਆ ਸੀ ਵੀ ਗੱਡੀ ਚਲਾਈ ਜਾਉਂਗੇ ਤਾਂ ਜ਼ਿਆਦਾ ਕੁਝ ਕਰ ਨਹੀਂ ਪਾਵਾਂਗੇ, ਥੋੜ੍ਹਾ ਜਿਹਾ ਮੈਨੇਜਮੈਂਟ, ਥੋੜ੍ਹਾ ਔਰਗਨਾਈਜ਼ ਕਰਨਾ ਪਏਗਾ ਸਿਸਟਮ।
ਟਾਟਾ ਸੋਮੋ, ਫਿਰ ਇੰਡੀਗੋ।
ਟਾਟਾ ਸੁਮੋ ਸੀ, ਫਿਰ ਇੱਕ ਇੰਡੀਗੋ ਲਿੱਤੀ। ਇੰਡੀਗੋ ਤੋਂ ਬਾਅਦ ਫਿਰ ਟੋਇਟਾ ਇਨੋਵਾ ਨਾਲ ਮੈਨੂੰ ਕਾਫੀ ਜ਼ਿਆਦਾ ਹੈਲਪ ਮਿਲੀ। ਸਟਾਰਟਿੰਗ 'ਚ ਇਨੋਵਾ ਲਿੱਤੀਆਂ ਸੀ ਇੱਕ ਦੋ, ਉਹਨਾਂ ਨੇ ਕਾਫੀ ਹੈਲਪ ਕਰੀ। ਥੋੜ੍ਹਾ ਜਿਹਾ ਮੇਨਟੇਨੈਂਸ ਵਗੈਰਾ ਘੱਟ ਸੀ, ਖਰਚੇ ਘਟਣ ਲੱਗ ਗਏ, ਤਾਂ ਥੋੜ੍ਹਾ ਜਿਹਾ ਈਜ਼ੀ ਹੋ ਗਿਆ ਅੱਗੇ ਸਟੈਪ ਲੈਣੇ।
ਅੱਛਾ, ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇੱਥੇ ਚਾਹੁੰਦੇ ਨੇ ਕਿ ਇੱਥੇ ਨਹੀਂ ਕਾਮਯਾਬ ਹੋਇਆ ਜਾ ਸਕਦਾ, ਕਿ ਜਹਾਜ਼ ਚੜ੍ਹੇ ਬਿਨਾਂ ਗੁਜ਼ਾਰਾ ਹੈ ਹੀ ਨਹੀਂ?
ਨਹੀਂ ਭਾਜੀ, ਕਾਮਯਾਬ ਤਾਂ ਹੋਇਆ ਜਾ ਸਕਦਾ। ਅੱਜ ਦੇ ਟਾਈਮ ਆਪਣਾ ਸਾਰੀਆਂ ਗੱਡੀਆਂ ਨੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ, ਮਤਲਬ ਬੜੇ ਤੋਂ ਬੜੇ ਕਿਸੇ ਰੀਸ ਜ਼ਿਆਦੇ ਪਾਣੀ ਹੋਣੀਆਂ, ਉਹ ਗੱਡੀਆਂ ਅਸੀਂ ਰੈਂਟ 'ਤੇ ਸਸਤੇ ਰੇਟਾਂ 'ਤੇ ਦੇ ਦਿੰਦੇ ਹਾਂ। ਸਾਰੀਆਂ ਗੱਡੀਆਂ ਆਪਣੇ ਕੋਲ ਨੇ। ਜੇ ਬੰਦਾ ਉਰੇ ਮਿਹਨਤ ਕਰੇ ਤਾਂ ਸਭ ਕੁਝ ਕਰ ਸਕਦਾ। ਬਸ ਥੋੜ੍ਹੀਆਂ ਜਿਹੀਆਂ ਔਕੜਾਂ ਨੇ ਜਿਹੜੀਆਂ ਮਤਲਬ ਆਉਂਦੀਆਂ ਨੇ ਹਰ ਇੱਕ ਕੰਮ ਦੇ ਵਿੱਚ। ਲਾਈਕ ਅਸੀਂ ਕਮਰਸ਼ੀਅਲ ਕੰਮ ਕਰਦੇ ਹਾਂ, ਲੋਕ ਪ੍ਰਾਈਵੇਟ ਗੱਡੀਆਂ ਨਾਲ ਕੰਮ ਕਰੀ ਜਾਂਦੇ ਆ। ਇਹ ਸਰਕਾਰਾਂ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਲੋਕ ਜੈਨੂਅਨਲੀ ਕਮਰਸ਼ੀਅਲ ਕੰਮ ਕਰਦੇ ਆ, ਟਰਨਓਵਰਾਂ ਭਰਦੇ ਆ, ਉਹਨਾਂ ਬਾਰੇ ਸੋਚਣ। ਲੋਕ ਪ੍ਰਾਈਵੇਟ ਗੱਡੀਆਂ ਲਿਆ ਕੇ 5 ਲੱਖ ਦੀ, 10 ਲੱਖ ਦੀ ਗੱਡੀਆਂ ਲਿਆ ਕੇ ਚਲਾਈ ਜਾਂਦੇ ਆ। ਇਹ ਸਾਨੂੰ ਇੱਕ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ।
ਸੈਟਬੈਕ।
ਮਹਾਂ ਸਾਡਾ ਇਹ ਬੈਕਫੁੱਟ 'ਤੇ ਲਿਆ ਦਿੰਦਾ ਸਾਨੂੰ, ਕਿਉਂਕਿ ਕਮਰਸ਼ੀਅਲ ਗੱਡੀ ਦਾ ਅਸੀਂ ਲੈ ਕੇ ਆਉਂਦੇ ਹਾਂ, ਅਸੀਂ ਹੁਣ ਇਹ ਬਲੈਕ ਪਲੇਟ ਨੇ, ਇਹ ਲਿੱਤੀਆਂ ਹੋਈਆਂ ਨੇ, ਪਰ ਪ੍ਰਾਈਵੇਟ ਗੱਡੀਆਂ ਵਾਲੇ ਘਰ ਦੀ ਗੱਡੀ ਰੈਂਟ ਪਰ ਦੇਈ ਜਾਂਦੇ ਨੇ, ਤਾਂ ਉਹ ਸਾਨੂੰ ਪ੍ਰੋਬਲਮ ਜ਼ਰੂਰ ਆਉਂਦੀ ਹੈ।
ਅੱਛਾ, ਸੰਤੁਸ਼ਟ ਹੋ ਆਪਣੇ ਆਪ ਤੇ ਆਪਣੇ ਕੰਮ ਤੋਂ?
ਹਾਂ, ਸੰਤੁਸ਼ਟੀ ਬਹੁਤ ਹੈ। ਸ਼ਾਮ ਨੂੰ ਦੋ ਪਲ ਦੀ ਰੋਟੀ ਐਨ ਸਕੂਨ ਨਾਲ ਖਾਈਦੀ ਹੈ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਇਹ ਨੌਜਵਾਨੀ ਦੇ ਲਈ ਇੱਕ ਮੈਸੇਜ ਜ਼ਰੂਰ ਹੈ, ਜਿਹੜੇ ਲੋਕ ਇਹ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਰਹਿ ਕੇ ਤਰੱਕੀ ਨਹੀਂ ਹੋ ਸਕਦੀ, ਤਾਂ ਇਹ ਬਹੁਤ ਉਹਨਾਂ ਦੇ ਲਈ ਵੀਡੀਓ ਖਾਸ ਹੈ। ਇੱਕ ਪਿੰਡ ਤੋਂ ਉੱਠ ਕੇ ਚੰਡੀਗੜ੍ਹ ਆਉਣਾ, ਕਹਿੰਦੇ ਚੰਡੀਗੜ੍ਹ ਵੀ ਵੀਜ਼ਾ ਲੱਗਣ ਦੇ ਹੀ ਬਰਾਬਰ ਹੈ, ਇੱਥੇ ਆ ਕੇ ਕਾਮਯਾਬ ਹੋਣਾ ਵੀ ਕਿਸੇ ਬੜੇ ਮੁਕਾਮ ਤੋਂ ਘੱਟ ਨਹੀਂ ਹੈਗਾ। ਟਾਟਾ ਸੋਮੋ ਤੋਂ ਰੂਬੀਕੌਨ ਦਾ ਸਫ਼ਰ, ਕਹਿੰਦੇ ਉਹ ਦਿਨ ਯਾਦ ਆ ਜਦੋਂ ਦਾਦੀ ਦੀ ਪੈਨਸ਼ਨ ਦੇ ਨਾਲ ਕਈ ਵਾਰ ਗੱਡੀ ਤੇਲ ਪਵਾਇਆ, ਰੋਟੀ ਘਰੋਂ ਹੀ ਆਉਂਦੀ ਸੀਗੀ, ਪਰ ਹੁਣ ਤਰੱਕੀ ਆ ਮਿਲੀ ਆ ਤਾਂ ਮੈਂ ਬਹੁਤ ਸੰਤੁਸ਼ਟ ਹਾਂ। ਮੇਰੇ ਪਿਓ ਨੂੰ ਇਹਨਾਂ ਗੱਡੀਆਂ ਦੇ ਨਾਂ ਨਹੀਂ ਪਤਾ, ਪਰ ਜਦੋਂ ਉਹ ਮੈਂ ਗੱਡੀ 'ਚ ਬਿਠਾਉਂਦਾ ਤਾਂ ਆਪਣੇ ਆਪ ਤੇ ਤੇ ਪਰਮਾਤਮਾ ਤੇ ਬਹੁਤ ਮਾਣ ਹੁੰਦਾ। ਲੋੜ ਹੈ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ, ਤਾਂ ਕਿ ਲੋਕ ਵੱਧ ਤੋਂ ਵੱਧ ਇਨਕਰੇਜ ਹੋਣ, ਪਿੰਡ ਰਹਿਣ, ਆਪਣੇ ਦੇਸ਼ ਰਹਿਣ, ਪੰਜਾਬ ਰਹਿਣ, ਤੇ ਇੱਥੇ ਰਹਿ ਕੇ ਵੀ ਉਹ ਆਪਣੀ ਤਰੱਕੀ ਦੇ ਰਸਤੇ ਜਿਹੜੇ ਨੇ ਉਹ ਬੁਲੰਦ ਕਰ ਸਕਦੇ ਨੇ ਤੇ ਮੰਜ਼ਿਲ ਹਾਸਲ ਕਰ ਸਕਦੇ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi.